ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਪੱਚੀ ਪੱਚੀ ਪੰਜਾਹ ਦੁਨੀਆ ਦਾ ਸਭ ਤੋਂ ਵੱਡਾ ਵਿਹਲਾ ਲੱਭ ਕੇ ਦਿਖਾ। ਅਕਸਰ ਹੀ ਅਸੀਂ ਮਜ਼ਾਕ ਦੇ ਵਿੱਚ ਇੱਕ ਦੂਸਰੇ ਨੂੰ ਜ਼ਰੂਰ ਕਹਿੰਦੇ ਰਹਿੰਦੇ ਹਾਂ ਕਿ ਤੂੰ ਤਾਂ ਵਿਹਲਾ ਬੈਠਾ ਰਹਿੰਦਾ ਜਾਂ ਤੂੰ ਤਾਂ ਵਿਹਲੀ ਬੈਠੀ ਰਹਿੰਦੀ ਹੈ। ਤਾਂ ਅਜਿਹਾ ਮੁਕਾਬਲਾ ਹੋਇਆ ਮੋਗਾ ਦੇ ਇੱਕ ਪਿੰਡ ਦੇ ਵਿੱਚ, ਜਿੱਥੇ ਬਹੁਤ ਲੋਕਾਂ ਨੇ ਇਸ ਦੇ ਵਿੱਚ ਹਿੱਸਾ ਲਿਆ, ਜਿੱਥੇ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਮੁੰਡੇ ਨੇ ਜਿਹੜੇ ਵਿਹਲੇ ਰਹਿਣਾ ਪਸੰਦ ਕਰਦੇ ਨੇ, ਪਰ ਉੱਥੇ ਜ਼ਿਆਦਾ ਪਾਰਟਿਸਪੇਸ਼ਨ ਹੈ ਜਿਹੜੀ ਕੁੜੀਆਂ ਦੇ ਵੱਲੋਂ ਵੀ ਕੀਤੀ ਗਈ। ਦਰਅਸਲ ਉਹਨਾਂ ਦਾ ਮੰਨਣਾ ਹੈ ਕਿ ਉਹ ਜ਼ਿਆਦਾ ਸਮਾਂ ਫੋਨ ਦੇ ਨਾਲ ਬਤੀਤ ਕਰਦੀਆਂ ਨੇ, ਇਸ ਕਰਕੇ ਰਿਸ਼ਤਿਆਂ ਦੇ ਵਿੱਚ, ਕਦਰਾਂ ਕੀਮਤਾਂ ਦੇ ਵਿੱਚ ਉਹਨਾਂ ਨੂੰ ਘਾਟਾ ਮਹਿਸੂਸ ਹੁੰਦਾ ਤੇ ਉਹ ਦੇਖਣਾ ਚਾਹੁੰਦੀਆਂ ਨੇ ਕਿ ਫੋਨ ਤੋਂ ਦੂਰ ਰਹਿ ਕੇ ਉਹ ਕਿੰਨਾ ਸਮਾਂ ਬਤੀਤ ਕਰ ਸਕਦੀਆਂ ਨੇ। ਤਾਂ ਇਸ ਦੀ ਸੀਮਾ ਕੋਈ ਨਹੀਂ ਹੈ। ਇਹ ਮੁਕਾਬਲਾ ਚੌਵੀ ਘੰਟੇ, ਅੜਤਾਲੀ ਘੰਟੇ, ਛੱਤੀ ਘੰਟੇ ਤੇ ਇੱਥੋਂ ਤੱਕ ਹੀ ਅੱਗੇ ਦੀ ਅੱਗੇ ਵੱਧ ਸਕਦਾ, ਪਰ ਇਨਾਮ ਉਸ ਨੂੰ ਮਿਲੇਗਾ ਜੋ ਸਭ ਤੋਂ ਅੰਤ ਤੱਕ ਬੈਠਾ ਰਿਹਾ। ਤਾਂ ਦੱਸ ਦਈਏ ਕਿ ਜਿਵੇਂ ਜਿਵੇਂ ਕੋਈ ਬਾਹਰ ਉੱਠਦਾ ਜਾਏਗਾ, ਉਸ ਨੂੰ ਦੁਬਾਰਾ ਪਾਰਟਿਸਪੇਸ਼ਨ ਕਰਨ ਦਾ ਮੌਕਾ ਨਹੀਂ ਮਿਲੇਗਾ। ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਤਸਵੀਰਾਂ 'ਚ ਤੁਸੀਂ ਦੇਖੋ ਕਿ ਇਹਨਾਂ ਦੇ ਹੱਥ ਦੇ ਵਿੱਚ ਮੋਬਾਈਲ ਫੋਨ ਨਹੀਂ ਨੇ, ਸਗੋਂ ਇੱਕ ਦੂਜੇ ਦੇ ਨਾਲ ਗੱਲਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਮੁਕਾਬਲੇ 'ਚ ਭਾਗੀਦਾਰਾਂ ਨੂੰ ਸਭ ਤੋਂ ਵੱਧ ਸਮੇਂ ਲਈ ਆਪਣੇ ਮੋਬਾਈਲ ਫੋਨਾਂ ਤੋਂ ਬਿਨਾਂ ਬੈਠਣਾ ਚਾਹੀਦਾ ਹੈ। ਜੇਤੂਆਂ ਨੂੰ ਇਨਾਮ ਦਿੱਤੇ ਜਾਂਦੇ ਨੇ। ਪਹਿਲਾ ਇਨਾਮ ਸਾਈਕਲ ਤੇ ਪੰਤਾਲੀ ਸੌ ਰੁਪਏ, ਦੂਜਾ ਇਨਾਮ ਇਕੱਤੀ ਸੌ ਰੁਪਏ ਤੇ ਤੀਜਾ ਇਨਾਮ ਪੰਦਰਾਂ ਸੌ ਰੁਪਏ ਹੈ। ਤਾਂ ਬਿਲਕੁਲ ਦੱਸ ਦਈਏ ਕਿ ਮੋਬਾਈਲ ਫੋਨਾਂ ਦੀ ਦੁਨੀਆ ਤੋਂ ਮੁਕਤ ਹੋਣ ਤੇ ਸਮਾਜਿਕ ਤੇ ਮਾਨਸਿਕ ਤੌਰ ਤੇ ਵਧੇਰੇ ਸਰਗਰਮ ਬਣਨ ਲਈ ਪ੍ਰੇਰਿਤ ਕਰਨਾ ਸੀ। ਇਸ ਮੁਕਾਬਲੇ ਦੇ ਵਿੱਚ ਭਾਗੀਦਾਰਾਂ ਨੂੰ ਸਭ ਤੋਂ ਵੱਧ ਸਮੇਂ ਲਈ ਆਪਣੇ ਮੋਬਾਈਲ ਫੋਨਾਂ ਤੋਂ ਬਿਨਾਂ ਬੈਠਣਾ ਚਾਹੀਦਾ ਹੈ। ਜੇ ਤੁਹਾਨੂੰ ਇਨਾਮ ਦਿੱਤੇ ਜਾਂਦੇ ਨੇ ਔਰ ਇਸ ਦੇ ਨਾਲ ਹੀ ਇਸ ਮੁਕਾਬਲੇ ਦੇ ਨਿਯਮ ਕੀ ਨੇ, ਤੁਹਾਨੂੰ ਉਹ ਵੀ ਦੱਸਦੇ ਹਾਂ। ਭਾਗੀਦਾਰ ਆਪਣੇ ਨਾਲ ਮੋਬਾਈਲ ਫੋਨ ਨਹੀਂ ਲਿਆਉਣਗੇ। ਟਾਇਲਟ ਆਦਿ ਜਾਣਾ ਜਾਂ ਮੁਕਾਬਲੇ ਦੌਰਾਨ ਸੋਣਾ ਵਰਜਿਤ ਹੈ। ਕੋਈ ਵੀ ਖਾਣਾ ਜਾਂ ਪੀਣ ਵਾਲਾ ਪਦਾਰਥ ਲਿਆਉਣ ਦੀ ਮਨਾਹੀ ਹੈ। ਕਿਸੇ ਵੀ ਖੇਡ ਜਾਂ ਸਰੀਰਕ ਗਤੀਵਿਧੀ ਦੀ ਇਜਾਜ਼ਤ ਨਹੀਂ ਹੋਏਗੀ। ਝਗੜਿਆਂ ਦੇ ਵਿੱਚ ਸ਼ਾਮਲ ਲੋਕਾਂ ਨੂੰ ਤੁਰੰਤ ਅਯੋਗ ਕਰਾਰ ਦਿੱਤਾ ਜਾਏਗਾ। ਮੈਚ ਫਿਕਸਿੰਗ ਵਿੱਚ ਸ਼ਾਮਲ ਲੋਕਾਂ ਨੂੰ ਵੀ ਬਾਹਰ ਕੱਢ ਦਿੱਤਾ ਜਾਏਗਾ। ਮੁਕਾਬਲੇ ਦੇ ਵਿੱਚ ਕੋਈ ਸਮਾਂ ਸੀਮਾ ਨਹੀਂ ਹੋਏਗੀ। ਇੱਕ ਜਗ੍ਹਾ ਲਗਾਤਾਰ ਬੈਠਣਾ ਲਾਜ਼ਮੀ ਹੋਏਗਾ। ਜੇ ਲੋਕ ਵਿਚਕਾਰੋਂ ਚਲੇ ਜਾਂਦੇ ਨੇ ਤਾਂ ਉਹਨਾਂ ਨੂੰ ਦੁਬਾਰਾ ਸ਼ਾਮਲ ਨਹੀਂ ਕੀਤਾ ਜਾਏਗਾ। ਤਾਂ ਹੁਣ ਜੇਤੂ ਘੋਸ਼ਿਤ ਕਿਵੇਂ ਕੀਤਾ ਜਾਏਗਾ, ਇਸ ਦੇ ਬਾਰੇ ਤੁਹਾਨੂੰ ਦੱਸੀਏ। ਇਸ ਮੁਕਾਬਲੇ ਦੇ ਵਿੱਚ ਬਾਰਾਂ ਘੰਟੇ, ਚੌਵੀ ਘੰਟੇ, ਇੱਥੋਂ ਤੱਕ ਕਿ ਛੱਤੀ ਘੰਟੇ ਬੈਠਣਾ ਪੈ ਸਕਦਾ ਹੈ। ਆਖਰੀ ਭਾਗੀਦਾਰ ਨੂੰ, ਯਾਨੀ ਕਿ ਆਖਰੀ ਪਾਰਟਿਸਪੈਂਟ ਨੂੰ ਜੇਤੂ ਘੋਸ਼ਿਤ ਕੀਤਾ ਜਾਏਗਾ। ਤਿੰਨ ਪਾਰਟਿਸਪੈਂਟਸ ਨੂੰ ਇਨਾਮ ਦਿੱਤੇ ਜਾਣਗੇ। ਉਹਨਾਂ ਕਿਹਾ ਕਿ ਮੁਕਾਬਲੇ ਦੀ ਘੋਸ਼ਣਾ ਤੋਂ ਬਾਅਦ ਹਜ਼ਾਰਾਂ ਕਾਲਾਂ ਆਈਆਂ ਤੇ ਲੋਕਾਂ ਇਸ ਵਿੱਚ ਵਿਲੱਖਣ ਸਮਾਗਮ 'ਚ ਹਿੱਸਾ ਲੈਣ ਲਈ ਉਤਸ਼ਾਹਿਤ ਨੇ। ਇਸ ਮੁਕਾਬਲੇ ਦਾ ਮੁੱਖ ਉਦੇਸ਼ ਨੌਜਵਾਨਾਂ ਨੂੰ ਮੋਬਾਈਲ ਫੋਨ ਤੋਂ ਦੂਰ ਰਹਿਣ ਤੇ ਕਿਤਾਬਾਂ ਪੜ੍ਹਨ ਤੇ ਸਮਾਜਿਕ ਮੇਲਜੋਲ ਵੱਲ ਪ੍ਰੇਰਿਤ ਕਰਨਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਪੱਚੀ ਪੱਚੀ ਪੰਜਾਹ ਦੁਨੀਆ ਦਾ ਸਭ ਤੋਂ ਵੱਡਾ ਵਿਹਲਾ ਲੱਭ ਕੇ ਦਿਖਾ। ਅਕਸਰ ਹੀ ਅਸੀਂ ਮਜ਼ਾਕ ਦੇ ਵਿੱਚ ਇੱਕ ਦੂਸਰੇ ਨੂੰ ਜ਼ਰੂਰ ਕਹਿੰਦੇ ਰਹਿੰਦੇ ਹਾਂ ਕਿ ਤੂੰ ਤਾਂ ਵਿਹਲਾ ਬੈਠਾ ਰਹਿੰਦਾ ਜਾਂ ਤੂੰ ਤਾਂ ਵਿਹਲੀ ਬੈਠੀ ਰਹਿੰਦੀ ਹੈ। ਤਾਂ ਅਜਿਹਾ ਮੁਕਾਬਲਾ ਹੋਇਆ ਮੋਗਾ ਦੇ ਇੱਕ ਪਿੰਡ ਦੇ ਵਿੱਚ, ਜਿੱਥੇ ਬਹੁਤ ਲੋਕਾਂ ਨੇ ਇਸ ਦੇ ਵਿੱਚ ਹਿੱਸਾ ਲਿਆ, ਜਿੱਥੇ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਮੁੰਡੇ ਨੇ ਜਿਹੜੇ ਵਿਹਲੇ ਰਹਿਣਾ ਪਸੰਦ ਕਰਦੇ ਨੇ, ਪਰ ਉੱਥੇ ਜ਼ਿਆਦਾ ਪਾਰਟਿਸਪੇਸ਼ਨ ਹੈ ਜਿਹੜੀ ਕੁੜੀਆਂ ਦੇ ਵੱਲੋਂ ਵੀ ਕੀਤੀ ਗਈ। ਦਰਅਸਲ ਉਹਨਾਂ ਦਾ ਮੰਨਣਾ ਹੈ ਕਿ ਉਹ ਜ਼ਿਆਦਾ ਸਮਾਂ ਫੋਨ ਦੇ ਨਾਲ ਬਤੀਤ ਕਰਦੀਆਂ ਨੇ, ਇਸ ਕਰਕੇ ਰਿਸ਼ਤਿਆਂ ਦੇ ਵਿੱਚ, ਕਦਰਾਂ ਕੀਮਤਾਂ ਦੇ ਵਿੱਚ ਉਹਨਾਂ ਨੂੰ ਘਾਟਾ ਮਹਿਸੂਸ ਹੁੰਦਾ ਤੇ ਉਹ ਦੇਖਣਾ ਚਾਹੁੰਦੀਆਂ ਨੇ ਕਿ ਫੋਨ ਤੋਂ ਦੂਰ ਰਹਿ ਕੇ ਉਹ ਕਿੰਨਾ ਸਮਾਂ ਬਤੀਤ ਕਰ ਸਕਦੀਆਂ ਨੇ। ਤਾਂ ਇਸ ਦੀ ਸੀਮਾ ਕੋਈ ਨਹੀਂ ਹੈ। ਇਹ ਮੁਕਾਬਲਾ ਚੌਵੀ ਘੰਟੇ, ਅੜਤਾਲੀ ਘੰਟੇ, ਛੱਤੀ ਘੰਟੇ ਤੇ ਇੱਥੋਂ ਤੱਕ ਹੀ ਅੱਗੇ ਦੀ ਅੱਗੇ ਵੱਧ ਸਕਦਾ, ਪਰ ਇਨਾਮ ਉਸ ਨੂੰ ਮਿਲੇਗਾ ਜੋ ਸਭ ਤੋਂ ਅੰਤ ਤੱਕ ਬੈਠਾ ਰਿਹਾ। ਤਾਂ ਦੱਸ ਦਈਏ ਕਿ ਜਿਵੇਂ ਜਿਵੇਂ ਕੋਈ ਬਾਹਰ ਉੱਠਦਾ ਜਾਏਗਾ, ਉਸ ਨੂੰ ਦੁਬਾਰਾ ਪਾਰਟਿਸਪੇਸ਼ਨ ਕਰਨ ਦਾ ਮੌਕਾ ਨਹੀਂ ਮਿਲੇਗਾ। ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਤਸਵੀਰਾਂ 'ਚ ਤੁਸੀਂ ਦੇਖੋ ਕਿ ਇਹਨਾਂ ਦੇ ਹੱਥ ਦੇ ਵਿੱਚ ਮੋਬਾਈਲ ਫੋਨ ਨਹੀਂ ਨੇ, ਸਗੋਂ ਇੱਕ ਦੂਜੇ ਦੇ ਨਾਲ ਗੱਲਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਮੁਕਾਬਲੇ 'ਚ ਭਾਗੀਦਾਰਾਂ ਨੂੰ ਸਭ ਤੋਂ ਵੱਧ ਸਮੇਂ ਲਈ ਆਪਣੇ ਮੋਬਾਈਲ ਫੋਨਾਂ ਤੋਂ ਬਿਨਾਂ ਬੈਠਣਾ ਚਾਹੀਦਾ ਹੈ। ਜੇਤੂਆਂ ਨੂੰ ਇਨਾਮ ਦਿੱਤੇ ਜਾਂਦੇ ਨੇ। ਪਹਿਲਾ ਇਨਾਮ ਸਾਈਕਲ ਤੇ ਪੰਤਾਲੀ ਸੌ ਰੁਪਏ, ਦੂਜਾ ਇਨਾਮ ਇਕੱਤੀ ਸੌ ਰੁਪਏ ਤੇ ਤੀਜਾ ਇਨਾਮ ਪੰਦਰਾਂ ਸੌ ਰੁਪਏ ਹੈ। ਤਾਂ ਬਿਲਕੁਲ ਦੱਸ ਦਈਏ ਕਿ ਮੋਬਾਈਲ ਫੋਨਾਂ ਦੀ ਦੁਨੀਆ ਤੋਂ ਮੁਕਤ ਹੋਣ ਤੇ ਸਮਾਜਿਕ ਤੇ ਮਾਨਸਿਕ ਤੌਰ ਤੇ ਵਧੇਰੇ ਸਰਗਰਮ ਬਣਨ ਲਈ ਪ੍ਰੇਰਿਤ ਕਰਨਾ ਸੀ। ਇਸ ਮੁਕਾਬਲੇ ਦੇ ਵਿੱਚ ਭਾਗੀਦਾਰਾਂ ਨੂੰ ਸਭ ਤੋਂ ਵੱਧ ਸਮੇਂ ਲਈ ਆਪਣੇ ਮੋਬਾਈਲ ਫੋਨਾਂ ਤੋਂ ਬਿਨਾਂ ਬੈਠਣਾ ਚਾਹੀਦਾ ਹੈ। ਜੇ ਤੁਹਾਨੂੰ ਇਨਾਮ ਦਿੱਤੇ ਜਾਂਦੇ ਨੇ ਔਰ ਇਸ ਦੇ ਨਾਲ ਹੀ ਇਸ ਮੁਕਾਬਲੇ ਦੇ ਨਿਯਮ ਕੀ ਨੇ, ਤੁਹਾਨੂੰ ਉਹ ਵੀ ਦੱਸਦੇ ਹਾਂ। ਭਾਗੀਦਾਰ ਆਪਣੇ ਨਾਲ ਮੋਬਾਈਲ ਫੋਨ ਨਹੀਂ ਲਿਆਉਣਗੇ। ਟਾਇਲਟ ਆਦਿ ਜਾਣਾ ਜਾਂ ਮੁਕਾਬਲੇ ਦੌਰਾਨ ਸੋਣਾ ਵਰਜਿਤ ਹੈ। ਕੋਈ ਵੀ ਖਾਣਾ ਜਾਂ ਪੀਣ ਵਾਲਾ ਪਦਾਰਥ ਲਿਆਉਣ ਦੀ ਮਨਾਹੀ ਹੈ। ਕਿਸੇ ਵੀ ਖੇਡ ਜਾਂ ਸਰੀਰਕ ਗਤੀਵਿਧੀ ਦੀ ਇਜਾਜ਼ਤ ਨਹੀਂ ਹੋਏਗੀ। ਝਗੜਿਆਂ ਦੇ ਵਿੱਚ ਸ਼ਾਮਲ ਲੋਕਾਂ ਨੂੰ ਤੁਰੰਤ ਅਯੋਗ ਕਰਾਰ ਦਿੱਤਾ ਜਾਏਗਾ। ਮੈਚ ਫਿਕਸਿੰਗ ਵਿੱਚ ਸ਼ਾਮਲ ਲੋਕਾਂ ਨੂੰ ਵੀ ਬਾਹਰ ਕੱਢ ਦਿੱਤਾ ਜਾਏਗਾ। ਮੁਕਾਬਲੇ ਦੇ ਵਿੱਚ ਕੋਈ ਸਮਾਂ ਸੀਮਾ ਨਹੀਂ ਹੋਏਗੀ। ਇੱਕ ਜਗ੍ਹਾ ਲਗਾਤਾਰ ਬੈਠਣਾ ਲਾਜ਼ਮੀ ਹੋਏਗਾ। ਜੇ ਲੋਕ ਵਿਚਕਾਰੋਂ ਚਲੇ ਜਾਂਦੇ ਨੇ ਤਾਂ ਉਹਨਾਂ ਨੂੰ ਦੁਬਾਰਾ ਸ਼ਾਮਲ ਨਹੀਂ ਕੀਤਾ ਜਾਏਗਾ। ਤਾਂ ਹੁਣ ਜੇਤੂ ਘੋਸ਼ਿਤ ਕਿਵੇਂ ਕੀਤਾ ਜਾਏਗਾ, ਇਸ ਦੇ ਬਾਰੇ ਤੁਹਾਨੂੰ ਦੱਸੀਏ। ਇਸ ਮੁਕਾਬਲੇ ਦੇ ਵਿੱਚ ਬਾਰਾਂ ਘੰਟੇ, ਚੌਵੀ ਘੰਟੇ, ਇੱਥੋਂ ਤੱਕ ਕਿ ਛੱਤੀ ਘੰਟੇ ਬੈਠਣਾ ਪੈ ਸਕਦਾ ਹੈ। ਆਖਰੀ ਭਾਗੀਦਾਰ ਨੂੰ, ਯਾਨੀ ਕਿ ਆਖਰੀ ਪਾਰਟਿਸਪੈਂਟ ਨੂੰ ਜੇਤੂ ਘੋਸ਼ਿਤ ਕੀਤਾ ਜਾਏਗਾ। ਤਿੰਨ ਪਾਰਟਿਸਪੈਂਟਸ ਨੂੰ ਇਨਾਮ ਦਿੱਤੇ ਜਾਣਗੇ। ਉਹਨਾਂ ਕਿਹਾ ਕਿ ਮੁਕਾਬਲੇ ਦੀ ਘੋਸ਼ਣਾ ਤੋਂ ਬਾਅਦ ਹਜ਼ਾਰਾਂ ਕਾਲਾਂ ਆਈਆਂ ਤੇ ਲੋਕਾਂ ਇਸ ਵਿੱਚ ਵਿਲੱਖਣ ਸਮਾਗਮ 'ਚ ਹਿੱਸਾ ਲੈਣ ਲਈ ਉਤਸ਼ਾਹਿਤ ਨੇ। ਇਸ ਮੁਕਾਬਲੇ ਦਾ ਮੁੱਖ ਉਦੇਸ਼ ਨੌਜਵਾਨਾਂ ਨੂੰ ਮੋਬਾਈਲ ਫੋਨ ਤੋਂ ਦੂਰ ਰਹਿਣ ਤੇ ਕਿਤਾਬਾਂ ਪੜ੍ਹਨ ਤੇ ਸਮਾਜਿਕ ਮੇਲਜੋਲ ਵੱਲ ਪ੍ਰੇਰਿਤ ਕਰਨਾ ਹੈ।